ਪਰਦੇਸ਼ ਤੇ ਮੱਡੀ ਤੋਂ ਸਭਨੇ ਆ ਰਹੀ ਹੈ ਜਿੱਥੇ ਧਰਮਪੁਰ ਤੋਂ ਕਾਂਗਰਸ ਸਿ ਵਿਧਾਇਕ ਚੰਦਰ ਸ਼ੇਖਰ ਦਾ ਇੱਕ ਵਿਵਾਦਤ ਬਿਆਨ ਸਾਹਮਣੇ ਆਇਆ ਚੰਦਰ ਸ਼ੇਖਰ ਕਹਿੰਦੇ ਆ ਕਿ ਹਿਮਾਚਲ ਦੇ ਵਿੱਚ ਫੈਲ ਰਹੇ ਨਸ਼ੇ ਦੇ ਲਈ ਪੰਜਾਬ ਜ਼ਿੰਮੇਵਾਰ ਹੈ ਪੰਜਾਬ ਨੇ ਆਪਣੀ ਪੂਰੀ ਤਾਕਤ ਹਿਮਾਚਲ ਨੂੰ ਨਸ਼ੇ ਦੇ ਵਿੱਚ ਪਾਉਣ ਦੇ ਲਈ ਲਗਾ ਦਿੱਤੀ ਹੈ ਹਿਮਾਚਲ ਦੇ ਵਿੱਚ ਹਰ ਹਫਤੇ ਕਿਸੇ ਨਾ ਕਿਸੇ ਦੀ ਨਸ਼ੇ ਕਾਰਨ ਮੌਤ ਹੋ ਰਹੀ ਹੈ ਲਗਾਤਾਰ ਚਿੱਟੇ ਦੀ ਗ੍ਰਿਫਤ ਦੇ ਵਿੱਚ ਦੱਸਦਾ ਹੋਇ ਨਜ਼ਰ ਆ ਰਿਹਾ ਹੈ ਹਿਮਾਚਲ ਪ੍ਰਦੇਸ਼ ਹਿਮਾਚਲ ਦੇ ਨੌਜਵਾਨ ਚੰਦਰ ਸ਼ੇਖਰ ਦੀ ਇਹ ਜਿਹੜੀ ਹੈ ਵਿਵਾਦਤ ਸਟੇਟਮੈਂਟ ਸਭਨੇ ਆਈ ਹੈ ਸੋ ਉਹਨਾਂ ਨੇ ਕਿਹਾ ਕਿ ਹਿਮਾਚਲ ਦੇ ਵਿੱਚ ਫੈਲ ਰਹੇ ਨਸ਼ੇ ਦੇ ਲਈ ਪੰਜਾਬ ਜ਼ਿੰਮੇਵਾਰ ਹੈ ਪੰਜਾਬ ਨੇ ਆਪਣੀ ਪੂਰੀ ਤਾਕਤ ਹਿਮਾਚਲ ਨੂੰ ਨਸ਼ੇ ਦੇ ਵਿੱਚ ਪਾਉਣ ਦੇ ਵਿੱਚ ਲਗਾ ਦਿੱਤੀ ਹੈ ਹਿਮਾਚਲ ਦੇ ਵਿੱਚ ਹਰ ਹਫ਼ਤੇ ਕਿਸ ਨਾ ਕਿਸੇ ਦੀ ਨਸ਼ੇ ਕਾਰਨ ਮੌਤ ਹੋ ਰਹੀ ਹੈ खेल कूद प्रतियोगिताएं एक सिंबॉलिक हैं प्रतीकात्मक एक युवाओं को लेकर जो चिंता समाज के अंदर है वो हमारी भी चिंता है प्रशासन की भी चिंता है सरकार की भी चिंता है लेकिन इसके गहरे में इसमें पड़ोसी राज्यों की एक बहुत बड़ी भूमिका है और मैं तो पंजाब को इसके बारे में कहूँगा कि पंजाब इसमें आ, जो अपना पूरा का पूरा ताकत है उसने हिमाचल प्रदेश को बर्बाद करने के लिए लगा रखी है और जो डिज़ाइन हिमाचल के बारे में उनका है वो मंसूबे हम कामयाब नहीं होने देंगे माननीय सुखविंदर सिंह सुक्खू जी की सरकार इसमें कड़ाई के साथ निपटेगी लेकिन ये सारी सिंबॉलिक चीज़ें हैं लेकिन इसकी गहनता से जिसके समय आ गया क्योंकि हर हफ्ते एक बच्चा जा रहा है हफ्ते में दो बच्चे जा रहे हैं और ये बड़ी पीड़ादायक परिस्थितियां हैं और लड़खड़ाता भविष्य हिमाचल प्रदेश को आगे नहीं ले जा पाएगा इसलिए ये चिट्टा है या दूसरे नशे हैं इसमें एक ताकत बड़ी जो जोरदार तरीके से हिमाचल प्रदेश को कमज़ोर करने में लगी है और कई दशकों से लगी है ये अभी सामने आई है और जिस तरह से नूरपुर की रिपोर्ट आज आई है एच आई पॉजिटिव की ये और भी ज़्यादा घातक साब, साबित होगा इसमें हम सबको मिलकर लड़ना है और रूट कहाँ है इसकी वहाँ पे जाना है ना कि ये जो हमें अभी दिखाई दे रहा है कि ये पैडलर्स यहाँ बैठे पैडलर्स यहाँ नहीं है पैडलर्स कहीं और हैं और डिज़ाइन बहुत बड़ा है जो कि हिमाचल प्रदेश को निचोड़ के रख देगा फोन लाइन ला पे मेरे सुग्री नितेश सैनी जुड़े ने नितेश ਆ ਧਰਮਪੁਰ ਤੋਂ ਕਾਂਗਰਸੀ ਵਿਧਾਇਕ ਚਤਰ ਸ਼ੇਖਰ ਦਾ ਜਿਹੜਾ ਇਹ ਵਿਵਾਦਿਤ ਬਿਆਨ ਸਭ ਨੇ ਆਇਆ ਉਹਨਾਂ ਨੂੰ ਅਝਾ ਲੱਗ ਰਿਹਾ ਹੈ ਕਿ ਪੰਜਾਬズ ਮੇ ਵਾਰ ਹੈ ਜਿਸ ਦੇ ਸਾਹਦੇ ਨਾਲ ਹਿਮਾਚਲ ਵਿੱਚ ਨਸ਼ਾ ਫੈਲ ਰਿਹਾ ਹੈ ਅਸਲੀਅਤ ਗਰਾਉਂਡ ਰਿਐਲਿਟੀ ਕੀ ਕੁਝ ਕਹਿ ਰਹੀ ਹੈ ਸਰ ਜੀ ਜਰਾ ਬਿਲਕੁਲ ਸਹੀ ਕਹਿ ਰਹੇ ਨੇ ਮਾਧਿਲ ਪਰਦੇਸ਼ ਵਿੱਚ ਜੋ ਮੰਡੀ ਦੇ ਲਗ ਕੇ ਧਰਮਪੁਰ ਵਿਧਾਨ ਸਭਾ ਖੇਤਰ ਤੇ ਵਿਧਾਇਕ ਚੰਦਰ ਚੇਖਰ ਉਹਨਾਂ ਦਾ ਲਗਾਤਾਰ ਯਹਾਂ ਤੇ ਆਰੋਪ ਹੈ ਕਿ ਜੋ ਪੜੋਸੀ ਰਾਜ ਹੈ ਪੰਜਾਬ ਹੈ और उसके साथ ही अन्य राज्य है उनके द्वारा हिमाचल प्रदेश के युवाओं को आगे बढ़ने नहीं दिया जा रहा क्योंकि वहाँ से जो शिक्षा है और नशा है उसकी सप्लाई लगातार हिमाचल प्रदेश में की जा रही है उसके चलते जो युवा हैं वो आगे नहीं बढ़ पा रहे हैं लेकिन अब जो इनके द्वारा जो बयान है दिया गया है कहीं ना कहीं अब इसमें सियासत भी होना जरूर होगी क्योंकि हिमाचल प्रदेश में देखा गया पिछले कुछ समय से जो शिक्षा है लगातार शिक्षा जो तस्कर हैं वो हिमाचल प्रदेश की ओर इसकी सप्लाई कर रहे हैं जिस कारण ਲਗਾਤਾਰ ਯੁਵਾਵਾਂ ਨੂੰ ਫੜਕੜਾ ਵੀ ਜਾ ਰਹਾ ਹੈ ਲੋਕੋ ਨੂੰ ਫੜਕੜਾ ਜਾ ਰਹਾ ਹੈ ਔਰ ਯਹਾਂ ਤੇ ਦੇਖਾ ਗਿਆ ਹੈ ਕਿ ਕੁਝ ਯੁਵਾ ਸਿੱਕੀ ਸਪੇਡ ਮੇ ਆਕਰ ਮੌਤ ਦੀ ओर ਵੀ ਜਾ ਰਹੇ ਹਨ ਜੋ ਬਹੁਤ ਬੜਾ ਗਿਆਨ ਹੈ ਠੀਕ ਹੈ ਠੀਕ ਹੈ ਦਿਤੀਸ਼ੀ ਸ਼ੁਕਰੀਆ ਤੁਮਾਮ ਜਾਣਕਾਰੀ ਦੇਣੇ ਕੇ ਲਈ ਤਾਂ ਉਥੇ ਆਪ ਦੀ ਪਾਰਟੀ ਪੰਜਾਬ ਤੋਂ ਜਿਹੜੇ ਨੇ ਬਲਾਰੇ ਨੀਲ ਗਰਗ ਨੀਲ ਗਰਗ ਫੋਨ ਲਾਈਨ ਤੇ ਜੁੜੇ ਨੇ ਗਰਗ ਸਾਹਿਬ ਸਭ ਤੋਂ ਪਹਿਲਾਂ ਤੁਹਾਡਾ ਸੀਮੇ ਤੇ ਸਵਾਗਤ ਹੈ ਜੀ ਤੇ ਕਾਂਗਰਸੀ ਵਿਧਾਇਕ ਚੰਦਰਸ਼ੇਖਰ ਮੰਡੀ ਧਰਮਪੁਰ ਤੋਂ ਜਿਹੜੇ ਵਿਧਾਇਕ ਨੇ ਉਹ ਕਹਿ ਰਹੇ ਨੇ ਕਿ ਜਿਵੇਂ ਹਿਮਾਚਲ ਦੇ ਵਿੱਚ ਨਸ਼ਾ ਫੈਲ ਰਿਹਾ ਹੈ ਇਸ ਦਾ ਜ਼ਿੰਮੇਵਾਰ ਪੰਜਾਬ ਹੈ ਤੁੱਕ ਇਹ ਤਾਂ ਨਾ ਇੱਕ ਬੇਹੱਦ ਘਟੀਆ ਤੇ ਤੱਥਾਂ ਤੋਂ ਦੂਰ ਜਿਹੜਾ ਹੈਗਾ ਬਿਆਨ ਹੈਗਾ ਉਹ ਸ਼ਰਾਰਤਪੂਰ ਬਿਆਨ ਹੈਗਾ ਪੰਜਾਬ ਨੂੰ ਬਦਨਾਮ ਕਰਨ ਵਾਲਾ ਬਿਆਨ ਹੈਗਾ ਇਹ ਤੱਥ ਗਵਾਹ ਨੇ ਇਸ ਚੀਜ਼ ਦੇ ਕਿ ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਐਸਾ ਦੀਆਂ ਪਾਕਟਸ ਹੈਗੀਆਂ ਨੇ ਹਬਜ਼ ਹੈਗੀਆਂ ਨੇ ਜਿੱਥੇ ਕਿ ਸਿੰਥੈਟਿਕ ਡਰਗ ਦੀ ਮੈਨੂਫੈਕਚਰਿੰਗ ਹੁੰਦੀ ਹੈ ਉਲਟਾ ਚੋਰ ਕੋਤਵਾਰ ਨੂੰ ਡਾਟੇ ਬਲਕਿ ਅਸੀਂ ਇਹ ਗੱਲ ਪਹਿਲਾਂ ਉਠਾਉਂਦੇ ਰਿਹਾ ਕਿ ਹਿਮਾਚਲ ਤੋਂ ਨਸ਼ਾ ਇੱਧਰ ਇੱਧਰ ਆ ਰਿਹਾ ਵਾ ਹੁਣ ਤੁਸੀਂ ਦੇਖੋ ਇਹਨਾਂ ਦਾ ਜਿਹਨੇ ਟੂਰਿਸਟ ਸਪots ਹੈਗੇ ਆ ਤੁਸੀਂ ਮੈਕਲੋਡ ਗਾਂਝ ਲੈ ਲਓ ਤੁਸੀਂ ਧਰਮਸ਼ਾਲਾ ਲੇ ਲਓ ਕਸੂਰ ਲੈ ਲਓ ਉੱਥੇ ਤੇ ਸ਼ਰੀਆ ਨਸ਼ਾ ਵਿਕਦਾ ਹੈਗਾ ਤੇ ਉਸੇ ਲਈ ਕੌਣ ਜੁਮੇਵਾਰਾ ਬਲਕਿ ਉਥੋਂ ਨਸ਼ਾ ਚਲ ਕੇ ਇੱਧਰ ਆਉਂਦਾ ਹੈਗਾ ਔਰ ਇਹ ਪੰਜਾਬ ਤੇ ਖੁਦ ਨਸ਼ੇ ਦਾ ਜਿਹੜਾ ਭੁਗਤ ਭੋਗੀ ਰਿਹਾ ਪਿਛਲੇ ਦੋ ਦਹਾਕਿਆਂ ਤੋਂ ਸਾਡੀ ਪੂਰੀ ਦੀ ਪੂਰੀ ਜਿਹੜੀ ਪੀੜੀ ਬਰਬਾਦ ਹੋ ਗਈ ਨਸ਼ੇ ਨੂੰ ਅਸੀਂ ਆਪਣੇ ਪਿੰਡੇ ਤੇ ਹੰਡਾਇਆ ਹੈਗਾ ਬਲਕਿ ਪੰਜਾਬ ਦੇ ਉੱਤੇ ਅਟੈਕ ਹੈ ਕਦੇ ਬਾਰਡਰ ਪਾਰ ਤੋਂ ਨਸ਼ਾ ਆ ਰਿਹਾ ਕਦੇ ਗੁਜਰਾਤ ਤੋਂ ਨਸ਼ਾ ਆ ਰਿਹਾ ਕਦੇ ਮਹਾਰਾਸ਼ਟਰ ਤੋਂ ਨਸ਼ਾ ਆ ਰਿਹਾ ਕਦੇ ਜੂਪੀ ਤੋਂ ਨਸ਼ਾ ਆ ਰਿਹਾ ਕਦੇ ਰਾਜਸਥਾਨ ਤੋਂ ਨਸ਼ਾ ਆ ਰਿਹਾ ਹੈਗਾ ਸੋ ਇਹ ਉਲਟਾ ਸਾਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ ਇਹਨਾਂ ਦਾ ਆਪਣਾ ਐਡਮਿਨਿਸਟ੍ਰੇਟਿਵ ਤੌਰ ਤੇ ਫੇ ਇਹ ਹੈ ਜਿੱਥੇ ਨਸ਼ੇ ਨੂੰ ਕਾਬੂ ਕਰਨ ਵਾਸਤੇ ਅਸੀਂ ਤਾਂ ਬੜੀ ਫੈਸਲਾ ਕੁੱਨ ਦੌਰ ਦੇ ਵਿੱਚ ਪਹੁੰਚੇ ਹੋਏ ਆ ਨਸ਼ੇ ਦੇ ਖਿਲਾਫ ਜਿਹੜੀ ਲੜਾਈ ਸਾਡੀ ਜਾਰੀ ਹੈਗੀ ਹੈ ਸੋ ਇਸ ਕਰਕੇ ਇਸ ਤਰ੍ਹਾਂ ਇਹ ਬਦਨਾਮ ਨਾ ਕਰਨ ਬਲਕਿ ਤੁਸੀਂ ਮੈਨੂੰ ਮੌਕਾ ਦਿੱਤਾ ਬੋਲਣ ਦਾ ਮੈਂ ਤੁਹਾਡੇ ਚੈਨਲ ਦੇ ਮਾਰਫਤ ਇਹ ਬਿਲਕੁਲ ਜਾਨੀ ਕਿ ਕਾਂਗਰਸ ਦੇ ਪੰਜਾਬ ਦੇ ਬੁਲਾਰਿਆਂ ਤੋਂ ਵੀ ਪੁੱਛਣਾ ਚਾਹੂਗਾ ਕਿ ਜਿਸ ਤਰੀਕੇ ਨਾਲ ਤੁਹਾਡਾ ਹਿਮਾਚਲ ਦਾ ਐਮ ਐਲ ਏ ਪੰਜਾਬ ਨੂੰ ਬਦਨਾਮ ਕਰ ਰਿਹਾ ਤੇ ਜਿਸ ਤਰੀਕੇ ਨਾਲ ਬੀ ਜੀ ਪੀ ਕਦੇ ਕੰਮ ਜਾਨੀ ਕਿ ਪੰਜਾਬੀਆਂ ਨੂੰ ਬਦਨਾਮ ਕਰਦੇ ਤੁਹਾਡਾ ਇਹਦੇ ਉੱਤੇ ਕੀ ਇਨਟੇਕ ਹੈਗਾ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ ਬਲਕਿ ਪੰਜਾਬ ਦਾ ਜ ਸਾਰੇ ਰਲਵਡਿੰਗ ਜੀ ਹੈਗੇ ਪ੍ਰਤਾਪ ਬਾਜਵਾ ਜੀ ਹੈਗੇ ਉਹ ਅੱਜ ਦੇ ਉੱਤੇ ਕੀ ਰੁਖ ਰਣਾਉਂਦੇ ਕਿ ਉਸ ਪਹਿਲਾਂ ਦੀ ਤਰ੍ਹਾਂ ਚੁੱਪ ਰਹਿੰਦੇ ਇਹ ਵੇਖਣ ਵਾਲਾ ਹੈ ਨਾਲ ਵੀ ਗਰਗਸਾਹਬ ਗੱਲਬਾਤ ਕਰਾਂਗੇ ਲੇਕਿਨ ਜਿਹੜੇ ਵਿਧਾਇਕ ਨੇ ਕਾਂਗਰਸ ਦੇ ਇਹ ਕਹਿ ਰਹੇ ਨੇ ਕਿ ਪੰਜਾਬ ਨੇ ਪੂਰੀ ਤਾਕਤ ਲਾ ਦਿੱਤੀ ਹਿਮਾਚਲ ਨੂੰ ਨਸ਼ੇ ਦੇ ਵਿੱਚ ਡੋਬਣ ਦੇ ਲਈ ਜਿਹੜਾ ਸਿਰ ਖੁਦ ਬਰਬਾਦ ਹੋਇਆ ਪਿਆ ਹੋਵੇ ਪਿਛਲੇ 2 ਦਹਾਕਿਆਂ ਦੇ ਵਿੱਚ ਇਹਨਾਂ ਦੀ ਪੰਜਾਬ 'ਚ ਵੀ ਸਰਕਾਰ ਹੀ ਇਸੇ ਕਾਂਗਰਸ ਦੀ ਇਸੇ ਅਕਾਲੀਆਂ ਦੀ ਵੀ ਸਰਕਾਰ ਦੀ ਭਾਜਪਾ ਦੀ ਵੀ ਸਰਕਾਰ ਦੀ ਜਿਹ ਜਿੰਨਾਂ ਦੀਆਂ ਸਰਕਾਰਾਂ ਦੇ ਵਿੱਚ ਪੰਜਾਬ ਬਰਬਾਦ ਹੋ ਗਿਆ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਇਹ ਦਰਦ ਹੰਡਾਇਆ ਹੋਵੇ ਉਹ ਦੂਜੇ ਨੂੰ ਕਿਉਂ ਬਰਬਾਦ ਕਰੇਗਾ ਤੁਸੀਂ ਉਸ ਘਰ ਨੂੰ ਪੁੱਛ ਕੇ ਦੇਖੋ ਨਾ ਜਿੱਦਾਂ ਬੱਚਾ ਨਸ਼ੇ ਕਰਨ ਚਲਾ ਜਾਂਦਾ ਉਸ ਉਸਦੇ ਪਰਿਵਾਰ ਦੇ ਉੱਤੇ ਕੀ ਬੀਤਦੀ ਹੈਗੀ ਹੈ ਕੀ ਉਹ ਕਦੇ ਚਾਹੇਗਾ ਕਿ ਕਿਸੇ ਹੋਰ ਦਾ ਜਿਹੜਾ ਬੱਚਾ ਨਸ਼ੇ ਤੇ ਉੱਤੇ ਲੱਗੇ ਮੈਂ ਬਿਲਕੁਲ ਕਹਿ ਰਿਹਾ ਹਿਮਾਚਲ ਦੇ ਵਿੱਚ ਪਾਕਟਸ ਨੇ ਜਿੱਥੇ ਸਿੰਥੈਟਿਕ ਡਰਗਸ ਦੀ ਮੈਨ ਜਿੱਥੋਂ ਸਪਲਾਈ ਹੁੰਦੀ ਹੈ ਇਹ ਇਹਨਾਂ ਦਾ ਫੇਲਰ ਹੈਗਾ ਇਹਨਾਂ ਦੀ ਪੁਲਸ ਫੇਲ ਹੈ ਇਹਨਾਂ ਦੀ ਸਰਕਾਰ ਫੇਲ ਹੈਗੀ ਹੈ ਇਹ ਸਿਰਫ ਦੇ ਸਿਰਫ ਜਨਨ ਕਿ ਆਪਣਾ ਜਿਹੜਾ ਹੈਗਾ ਜ਼ਿੰਮੇਵਾਰੀ ਤੋਂ ਭਜਦੇ ਹੋਏ ਪੰਜਾਬ ਨੂੰ ਬਦਨਾਮ ਕਰ ਰਿਹਾ ਠੀਕ ਠੀਕਾ ਠੀਕਾ ਕਰਕ ਸਾਹਿਬ ਤੁਸੀਂ ਆੱਖ ਰੱਖਿਆ ਪੰਜਾਬ ਮੁਤਲਕ ਬਹੁਤ ਬਹੁਤ ਸ਼ੁਕਰੀਆ ਜੀ ਮੀਡੀਆ ਦੇ ਉੱਪਰ ਤੁਸੀਂ ਇਸ ਖਬਰ ਨੂੰ ਲੈ ਕੇ ਆਪਣੀ ਜਿਹੜੀ ਗੱਲਬਾਤ ਰੱਖੀ ਹੈ ਬਹੁਤ ਬਹੁਤ ਤੁਹਾਡਾ ਧੰਨਵਾਦ ਸੋ ਬੰਡੇ ਧਰਮਪੁਰ ਤੋਂ ਕਾਂਗਰਸ ਸਿ ਵਿਧਾਇਕ ਚੰਦਰ ਸ਼ੇਖਰ ਦਾ ਇੱਕ ਵਿਵਾਦਤ ਵਿਆਹ ਜੋ ਕਿ ਕਾਫੀ ਹੁਣ ਫਕਤ ਇਹ ਨਿਸਰਾ ਆ ਰਿਹਾ ਦਸ ਤੋਂ ਬਾਅਦ ਆਮਨੀ ਪਾਰਟੀ ਪੰਜਾਬ ਦੇ ਬੁਲਾਰੇ ਨੇ ਵੀ ਜਿਹੜਾ ਹੈ ਉਹ ਜਵਾਬ ਦਿੱਤਾ ਹੈ ਤੇ ਕਿਹਾ ਕਿ ਖੁੱਤ ਜਿਹੜਾ ਹੈ ਪਹਿਲਾਂ ਤੋਂ ਹੀ ਹਿਮਾਚਲ ਦੇ ਵਿੱਚ ਕਾਫੀ ਨਸ਼ਾ ਹੈ ਸੋ ਹਿਮਾਚਲ ਦੇ ਵਿੱਚ ਫੈਲ ਰੇ ਨਸ਼ੇ ਦੇ ਲਈ ਭਾਵੇਂ ਕਿ ਪੰਜਾਬ ਨੂੰ ਜਿੰਮੇਵਾਰ ਠਹਿਰਾਇਆ ਗਿਆ ਚੰਦਰਸ਼ੇਖਰ ਦੁਆਰਾ ਲੇਕਿਨ ਹੁਣ ਪੰਜਾਬ ਸਰਕਾਰ ਦੇ ਬੁਲਾਰੇ ਪੰਜਾਬ ਦੇ ਬੁਲਾਰੇ ਨੀਲ ਗਰਗ ਆਮਨੀ ਪਾਰਟੀ ਦੇ ਉਹਨਾਂ ਨੇ ਕਿਹਾ ਕਿ ਹਿਮਾਚਲ ਤਾਂ ਪਹਿਲਾਂ ਹੀ ਨਸ਼ੇ ਦੀ ਦਲਦਲ ਦੇ ਵਿੱਚ